ਇੱਕ ਵਿਦਵਾਨ ਪੰਡਤ, ਜੇਠ ਹਾੜ ਦੇ ਦਿਨ ਬੜੀ ਪਿਆਸ ਲੱਗੀ ਏ ਤੇ ਕਮਾਲੀ ਕਬੀਰ ਜੀ ਦੀ ਬਾਲਕੀ ਖੂਹ ਦੇ ਉੱਤੋਂ ਜਲ ਭਰ ਰਹੀ ਏ ਗਾਗਰਾਂ ਦੇ ਵਿੱਚ ਹੀ। ਤੋ ਪੰਡਤ ਨੇ ਆਖਿਆ, ਬੇਟਾ, ਜਲ ਛਕਣਾ ਏ। ਤੋ ਕਮਾਲੀ ਨੇ, ਸੰਤਾਂ ਦੀ ਧੀ ਸੀ, ਬੜੇ ਆਦਰ ਭਾਵ ਦੇ ਨਾਲ ਆਖਿਆ, ਬਾਬਾ ਜੀ, ਜਲ ਛਕੋ। ਜਲ ਛਕਾਇਆ ਤੇ ਫਿਰ ਦਿਲ ਦੇ ਵਿੱਚ ਆਇਆ, ਭਾਈ ਜਾਤ ਪੁੱਛਾਂ, ਕਿਤੇ ਛੋਟੀ ਜਾਤ ਤੇ ਨਹੀਂ। ਉਦੋਂ ਛੂਤ ਛਾਤ ਬੜੀ ਸੀ, ਜਦੋਂ ਕੋਈ ਨਾਲ ਹੀ ਲੱਗ ਜਾਂਦਾ ਸੀ ਛੋਟੀ ਜਾਤ ਦਾ ਤੇ ਇਸ਼ਨਾਨ ਕਰਦੇ ਸੀ ਗੰਗਾ ਤੇ ਜਾ ਕੇ। ਇਹ ਜਿਹੜੇ ਉੱਚੇ ਲੋਕ ਨੇ ਨਾ, ਇਹ ਗੰਗਾ ਤੇ ਜਾ ਕੇ ਇਸ਼ਨਾਨ ਕਰਦੇ ਸਨ ਤੇ ਨਹੀਂ ਤੇ ਘਰ ਤੇ ਨਹਾਉਂਦੇ ਹੀ ਨਹਾਉਂਦੇ ਸੀ ਉਸੇ ਵੇਲੇ ਹੀ। ਆਂਹਦੇ ਸੀ, ਅਸੀਂ ਭਿੱਟੇ ਗਏ ਆਂ। ਤੋ ਜਦੋਂ ਪਾਣੀ ਪੀਤਾ, ਅੱਜ ਸਮਾਂ ਬਦਲ ਗਿਆ, ਲੋਕਾਂ ਨੂੰ ਭੁੱਲ ਗਈ ਏ, ਜਿਨ੍ਹਾਂ ਨੇ ਘਾਲਣਾਂ ਘਾਲੀਆਂ ਪਤਾ ਉਹਨਾਂ ਨੂੰ ਏ। ਤੋ ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਫਿਰ ਵਿਦਵਾਨ ਪੰਡਤ ਕਹਿੰਦਾ, ਬੇਟਾ, ਹੁੰਦੇ ਕੌਣ ਜੇ? ਕਹਿੰਦੀ, ਬਾਬਾ, ਅਸੀਂ ਕੱਪੜਾ ਉਣਨ ਵਾਲੇ ਜੁਲਾਹ ਹੁੰਦੇ ਆਂ, ਮੇਰੇ ਪਿਤਾ ਜੀ ਖੱਡੀ ਬੁਣਦੇ ਨੇ, ਖੇਸ, ਚਾਦਰਾਂ। ਆਂਹਦਾ, ਹੋ ਹੋ, ਮੈਂ ਨੀਚਾਂ ਦੇ ਕੋਲੋਂ ਪਾਣੀ ਪੀ ਲਿਆ। ਵੇਖੋ, ਏਦਾਂ ਦੀ ਸੋਚ ਸੀ। ਸੋ ਪਿਆਰੀ ਸਾਧ ਸੰਗਤ ਜੀ, ਆਓ, ਕਮਾਲੀ ਕੀ ਕਹਿ ਰਹੀ ਹੈ। ਹੁਣ ਤੂੰ ਮੇਰੀ ਜਾਤ ਪੁੱਛਣਾ, ਹੁਣ ਤੂੰ ਮੇਰੀ ਜਾਤ ਪੁੱਛਣਾ, ਪਹਿਲਾਂ ਸੋਚ ਕੇ, ਪਹਿਲਾਂ ਸੋਚ ਕੇ ਪੀਣਾ ਸੀ ਜਲ ਪਾਣੀ। ਹੁਣ ਤੂੰ ਮੇਰੀ ਜਾਤ ਪੁੱਛਣਾ, ਹੁਣ ਤੂੰ ਮੇਰੀ ਜਾਤ ਪੁੱਛਣਾ। ਬਾਬਾ, ਮੈਂ ਕੋਈ ਗਿਆਨਵਾਨ ਨਹੀਂ, ਪਰ ਮੈਂ ਜਦੋਂ ਮੇਰੇ ਪਿਤਾ ਜੀ ਸਤਸੰਗ ਕਰਦੇ ਸੀ, ਨਾਲੇ ਮੈਂ ਸੰਤਾਂ ਨੂੰ ਜਲ ਛਕਾਉਂਦੀ ਆਂ ਸੰਗਤਾਂ ਨੂੰ, ਤੇ ਨਾਲੇ ਹੀ ਉਹਨਾਂ ਦੀ ਬਾਣੀ ਸਰਵਣ ਕਰਦੀ ਰਹਿੰਦੀ ਆਂ। ਮੇਰੇ ਪਿਤਾ ਜੀ ਦੀ ਬਾਣੀ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ, ਕੌਣ ਉੱਚਾ, ਕੌਣ ਨੀਵਾਂ ਹੈ, ਸਭ ਉਹਦੇ ਬਣਾਏ ਹੋਏ ਨੇ। ਹੁਣ ਤੂੰ ਮੇਰੀ ਜਾਤ ਪੁੱਛ ਲੈ, ਪਹਿਲਾਂ ਸੋਚ ਕੇ, ਪਹਿਲਾਂ ਸੋਚ ਕੇ ਪੀਣਾ ਸੀ ਜਲ ਪਾਣੀ। ਹੁਣ ਤੂੰ ਮੇਰੀ ਜਾਤ ਪੁੱਛ ਲੈ, ਹੁਣ ਤੂੰ ਮੇਰੀ ਜਾਤ ਪੁੱਛ ਲੈ। ਬਾਬਾ, ਮੇਰੇ ਪਿਤਾ ਜੀ ਦੀ ਬਾਣੀ ਕਹਿੰਦੀ ਏ ਕਿ ਜਿਹੜਾ ਕਰੋਧੀ ਹੈ ਨਾ, ਉਹ ਸਫਲ ਨਹੀਂ ਹੋ ਸਕਦਾ। ਸੀਲਵੰਤ ਸਭ ਸੇ ਬੜਾ, ਸਭ ਰਤਨੋਂ ਕੀ ਖਾਨ। ਤੀਨ ਲੋਕ ਕੀ ਸੰਪਦਾ ਰਹੀ ਸੀਲ ਮੇ ਆਨ। ਹੇ ਬਾਬਾ, ਜਿਹਦਾ ਹਿਰਦਾ ਸੀਤਲ ਹੈ, ਮੇਰੇ ਪਿਤਾ ਜੀ ਦੀ ਬਾਣੀ ਕਹਿੰਦੀ ਹੈ, ਉਸ ਪ੍ਰਾਣੀ ਦੇ ਅੰਦਰ, ਉਸ ਮਨੁੱਖ ਦੇ ਅੰਦਰ ਤਿੰਨਾਂ ਲੋਕਾਂ ਦਾ ਗਿਆਨ ਪ੍ਰਕਾਸ਼ ਹੁੰਦਾ, ਜਿਹੜਾ ਸੀਤਲ ਸੁਭਾਅ 'ਚ ਰਹਿੰਦਾ। ਪਰ ਤੂੰ ਮਹਿਮਾ ਦਾ ਮਾਰਿਆ ਤੇ ਤੇਰੇ ਮਨ 'ਚ ਕ੍ਰੋਧ ਆ ਗਿਆ। ਤੁਸੀਂ ਨੀਚ ਹੁੰਦੇ ਜੇ। ਨੀਚ ਕੌਣ ਹੈ? ਸਭ ਉਹਦੇ ਬਣਾਏ ਆ। ਇਹ ਕਾਰੋਬਾਰ। ਮੇਰੇ ਪੰਜਵੇਂ ਪਾਤਸ਼ਾਹ ਕਹਿੰਦੇ, ਤੁਧ ਭਾਵੇ ਤੇ ਕਾਰ ਕਰਾਵੇ, ਨਾਨਕ ਦ੍ਰਿਸ਼ਟੀ ਕਛੂ ਨਾ ਆਵੇ। ਜਿਹੜਾ ਜਿਹੜਾ ਉਹਨੇ ਵਿਧ ਮਾਤਾ ਨੇ ਲੇਖ ਲਿਖੇ ਨੇ, ਅਸੀਂ ਉਹ ਉਹ ਕਰਮ ਕਰੀ ਜਾਂਦੇ ਆ। ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੇ ਆਓ ਕਮਾਲੀ ਕੀ ਕਹਿ ਰਹੀ ਹੈ। ਇੱਕ ਮਿੱਟੀ ਦੇ ਭਾਂਡੇ ਨੇ ਸਾਰੇ, ਇੱਕ ਮਿੱਟੀ ਦੇ ਭਾਂਡੇ ਨੇ ਸਾਰੇ। ਬਾਬਾ, ਤੇਰੇ ਤੇ ਉੱਚਿਆਂ ਵਾਲੀ ਕਿਹੜੀ ਗੱਲ ਹੈ? ਜਿਹੜੀ ਮਿੱਟੀ ਤੈਨੂੰ ਲੱਗੀ ਏ, ਉਹੋ ਹੀ ਸਾਨੂੰ ਲੱਗੀ ਏ। ਅਸੀਂ ਖੱਡੀ ਉਣਨੇ ਆਂ ਤੇ ਤੂੰ ਪੋਥੀ ਪੜ੍ਹਦਾ। ਇੱਕ ਮਿੱਟੀ ਦੇ ਭਾਂਡੇ ਨੇ ਸਾਰੇ, ਇੱਕ ਮਿੱਟੀ ਦੇ ਭਾਂਡੇ ਨੇ ਸਾਰੇ। ਤੇ ਮੈਂ ਲੈਣ ਆਈ ਖੂਹ ਦੇ ਉੱਤੋਂ ਪਾਣੀ, ਹੁਣ ਤੂੰ ਮੇਰੀ ਜਾਤ ਪੁੱਛ ਲੈ। ਬਾਬਾ, ਵਿੱਦਿਆ ਪੜ੍ਹ ਕੇ, ਪੋਥੀ ਪੜ੍ਹ ਕੇ ਉੱਚਾ ਨਹੀਂ ਹੋਇਆ ਜਾਂਦਾ। ਮੇਰੇ ਪਿਤਾ ਜੀ ਕਹਿੰਦੇ ਨੇ, ਵੇਦ ਬਤਾਵੇ ਸਾਧ ਕੋ, ਸਾਧ ਕਹੇ ਗੁਰ ਪੂਜ। ਅਲਖ ਪੁਰਖ ਕੀ ਛੇਛ ਕੋ, ਗੁਰੂ ਬਤਾਵੇ ਸੂਝ। ਵੇਦਾਂ ਦੇ ਮੰਤਰ ਪੜ੍ਹਨ ਨਾਲ ਨਹੀਂ ਰੱਬ ਦੇ ਘਰ ਪ੍ਰਵਾਨ। ਉਹਦੇ ਵਿੱਚ ਕੁਝ ਭਲਾ ਕਰੀਏ, ਸਭ ਨੂੰ ਪ੍ਰੇਮ ਕਰੀਏ, ਸਭ ਮੈਂ ਸੱਚਾ ਇੱਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਣੇ ਸੋ ਇੱਕੋ ਜਾਣੇ, ਬੰਦਾ ਕਹੀਏ ਸੋਈ। ਕਵਾਲੀ ਕੀ ਜਵਾਬ ਦੇ ਰਹੀ ਹੈ? वेद हमारा भेद है, हम वेदों में नाही। जिस वेद से मैं मिलूं, वो वेद जानते नाही। ਹੇ ਬਾਬਾ, ਮੇਰੇ ਪਿਤਾ ਜੀ ਦੀ ਬਾਣੀ ਕਹਿੰਦੀ ਹੈ, ਤੈਨੂੰ ਵੇਦ ਦੇ ਉੱਤੇ ਬੜਾ ਹੰਕਾਰ ਹੈ, ਵੇਦਾਂ ਦੇ ਉੱਤੇ, ਸ਼ਾਸਤਰਾਂ ਦੇ ਉੱਤੇ। ਮੈਨੂੰ ਵੇਦਾਂ ਦਾ ਗਿਆਨ ਹੈ, ਮੈਨੂੰ ਸ਼ਾਸਤਰਾਂ ਦਾ ਗਿਆਨ ਹੈ, ਪਰ ਮੇਰੇ ਕਬੀਰ ਪਿਤਾ ਜੀ ਦੀ ਬਾਣੀ ਕਹਿੰਦੀ ਹੈ, वेद हमारा भेद है, हम वेदों में नहीं, जिस वेद से मैं मिलूं वो वेद जानते नहीं। ਹੁਣ ਤੂੰ ਮੇਰੀ ਜਾਤ ਪੁੱਛ ਲੈ, ਪਹਿਲਾਂ ਸੋਚ ਕੇ ਜਾਤ ਪੁੱਛ ਲੈ, ਪਹਿਲਾਂ ਸੋਚ ਕੇ ਪੀਣਾ ਸੀ ਜਲ ਪਾਣੀ, ਹੁਣ ਤੂੰ ਮੇਰੀ ਜਾਤ ਪੁੱਛ ਲੈ।